ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਜ਼ਿਲ੍ਹਾ ਕਚਹਿਰੀਆਂ ਦੇ ਲਈ ਇਹ ਭਰਤੀ ਓਪਨ ਕੀਤੀ ਗਈ ਹੈ। ਕਲਾਸ 4 ਦੇ ਲਈ ਇਹ ਭਰਤੀ ਓਪਨ ਕੀਤੀ ਗਈ ਹੈ। 8ਵੀਂ ਪਾਸ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ। ਇਹ ਜੋ ਭਰਤੀ ਹੈ, ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਓਪਨ ਕੀਤੀ ਜਾ ਰਹੀ ਹੈ। ਵਾਰੀ-ਵਾਰੀ ਸਾਰੇ ਜ਼ਿਲ੍ਹਿਆਂ ਦੇ ਨੋਟੀਫਿਕੇਸ਼ਨ ਆਊਟ ਹੋ ਰਹੇ ਹੈ। ਤਾਂ ਅੱਜ ਦਾ ਜੋ ਇਹ ਨੋਟੀਫਿਕੇਸ਼ਨ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ 'ਚ 8ਵੀਂ ਪਾਸ ਪੋਸਟਾਂ ਰਹਿਣ ਵਾਲੀਆਂ, ਕਲਾਸ 4 ਦੇ ਲਈ ਇਹ ਭਰਤੀ ਕੀਤੀ ਜਾਣੀ ਹੈ। ਤਾਂ ਇਹ ਜੋ ਤੁਸੀਂ ਪਰਫਾਰਮਾ ਸਕਰੀਨ ਤੇ ਦੇਖ ਰਹੇ ਹੋ, ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਇਹ ਪਰਫਾਰਮਾ ਤੁਸੀਂ ਪੂਰੀ ਤਰ੍ਹਾਂ ਭਰ ਲੈਣਾ ਤੇ ਤੁਸੀਂ ਅਪਲਾਈ ਕਿਵੇਂ ਕਰਨਾ, ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤਾਂ ਉਸ ਤੋਂ ਪਹਿਲਾਂ ਆਪਾਂ ਪੋਸਟਾਂ ਬਾਰੇ ਗੱਲ ਕਰ ਲੈਂਦੇ ਹਾਂ ਤੁਹਾਡੇ ਨਾਲ। ਅੱਜ ਜੋ ਪੋਸਟਾਂ ਜਾਰੀ ਕੀਤੀਆਂ ਗਈਆਂ, ਕਲਾਸ 4 ਦੇ ਲਈ ਇਹ ਜੋ ਪੋਸਟਾਂ ਜਾਰੀ ਹੋਈਆਂ ਜੀ, ਪੀਅਨ ਤੇ ਚੌਂਕੀਦਾਰ। ਪੀਅਨ ਦੀ ਇੱਕ ਪੋਸਟ ਜਾਰੀ ਹੋਈ ਹੈ, ਚੌਂਕੀਦਾਰ ਦੀਆਂ ਚਾਰ ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਟੋਟਲ ਪੋਸਟਾਂ ਪੰਜ ਹੈ ਜੀ। ਜਨਰਲ ਦੇ ਲਈ ਦੋ ਹੈ, ਐਕਸ ਸਰਵਿਸਮੈਨ ਦੇ ਲਈ, ਜਨਰਲ ਦੇ ਲਈ ਦੋ ਪੋਸਟਾਂ ਤੇ ਐਸਸੀ ਦੇ ਲਈ ਇੱਕ ਪੋਸਟ ਹੈ। ਸੈਲਰੀ ਇਹਨਾਂ ਵੱਲੋਂ ਲਿਖੀ ਗਈ ਹੈ ਜੀ, as per Government of Punjab for subordinate courts duly adopted by the Honourable High Court of Punjab and Haryana। ਇਹਨਾਂ ਦੇ ਅਕੋਰਡਿੰਗ ਹੈ ਜੋ ਸੈਲਰੀ ਦਿੱਤੀ ਜਾਊਗੀ ਐਜ਼ ਪਰ ਪੋਸਟ। ਯੋਗਤਾ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ 8ਵੀਂ ਪਾਸ ਮੰਗੀ ਗਈ ਹੈ ਜੀ। ਪੰਜਾਬੀ ਦੀ ਤੁਹਾਨੂੰ ਪੂਰੀ ਨੌਲੇਜ ਹੋਵੇ। ਜਨਰਲ ਕੈਟਾਗਰੀ ਦੇ ਲਈ ਏਜ ਲਿਮਟ 18 ਤੋਂ 35 ਸਾਲ ਹੈ। ਅਦਰ ਕੈਟਾਗਰੀਜ਼ ਹੈ, ਉਹਨਾਂ ਦੇ ਲਈ age relaxation as per government rules and regulations ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਪਰਫਾਰਮਾ ਪੂਰੀ ਤਰ੍ਹਾਂ ਭਰ ਲੈਣਾ। ਉਸ ਤੋਂ ਬਾਅਦ ਆਪਣੇ ਜੋ ਸੈਲਫ ਅਟੈਸਟਡ ਡਾਕੂਮੈਂਟਸ ਸਾਰੇ ਦਸਤਾਵੇਜ਼ ਤੁਸੀਂ ਨਾਲ ਲਗਾ ਕੇ, ਦੋ ਪਾਸਪੋਰਟ ਸਾਈਜ਼ ਫੋਟੋ ਨਾਲ ਲਗਾ ਕੇ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ, Office of the District and Session Judge, Faridkot ਵਿਖੇ ਜਮ੍ਹਾਂ ਕਰਵਾ ਦੇਣਾ। ਤੇ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਵਗੈਰਾ ਜਾਂ ਕੋਈ ਟੈਸਟ ਰਹੂਗਾ, ਇਹਨਾਂ ਵੱਲੋਂ ਇਹਨਾਂ ਦੀ ਵੈਬਸਾਈਟ ਤੇ ਉਹਦੇ ਸੰਬੰਧ ਵਿੱਚ ਅਪਡੇਟ ਦਿੱਤਾ ਜਾਊਗਾ। ਇਹਨਾਂ ਵੱਲੋਂ ਲਿਖਿਆ ਗਿਆ। ਵੈਬਸਾਈਟ ਨੋਟ ਕਰ ਲਓ ਜੀ, faridkot.edcourts.gov.in। ਇਸ ਵੈਬਸਾਈਟ ਨੂੰ ਅਪਲਾਈ ਕਰਨ ਤੋਂ ਬਾਅਦ ਟਾਈਮ ਟੂ ਟਾਈਮ ਤੁਸੀਂ ਚੈੱਕ ਕਰਦੇ ਰਹਿਣਾ। ਤਾਂ ਇਹ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ ਜੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਵੇਖਦੇ ਰਿਹਾ ਕਰੋ ਜੀ। ਧੰਨਵਾਦ।